ਸਰ, ਪਹਿਲਾਂ ਸ਼ੁਭ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੋਤ ਮੱਕੜ, ਮੇਰੇ ਨਾਲ ਕਰ ਭਲਾ ਹੋ ਭਲਾ ਸੇਵਾ ਸੁਸਾਇਟੀ ਦੇ ਸਾਰੇ ਵੀਰ, ਨਾਲ ਸ਼ੁਭਮ ਜੀ, ਆਪਣੇ ਸਿਮਰਨ ਜੀ, ਸਾਰੇ ਆਪਣੇ ਵੀਰ ਨੇ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ, ਸਾਡੀ ਐਨਜੀਓ ਵੱਲੋਂ ਰੋਟੀ ਡੇ ਮਨਾਇਆ ਜਾਂਦਾ ਹੈ। ਇਹ ਨੌਵਾਂ ਸਾਲ ਆ ਸਾਡੀ ਐਨਜੀਓ ਵੱਲੋਂ ਰੋਟੀ ਡੇ ਮਨਾਇਆ ਜਾ ਰਿਹਾ ਹੈ। ਰੋਟੀ ਡੇ ਦੇ ਨਾਲ ਬਲੱਡ ਡੋਨੇਸ਼ਨ ਕੈਂਪ ਵੀ ਰੱਖਿਆ ਗਿਆ, ਨਾਲ ਪਲਾਂਟਸ ਡਿਸਟ੍ਰੀਬਿਊਸ਼ਨ ਵੀ ਰੱਖਿਆ ਗਿਆ। ਜਿਵੇਂ ਕਿ ਤੁਹਾਨੂੰ ਪਤਾ ਹੈ, ਰੱਖ ਬਾਗ ਦੇ ਬਾਹਰ ਅਸੀਂ ਮਨਾਉਂਦੇ ਹਾਂ, ਰੱਖ ਬਾਗ ਦੇ ਅੰਦਰ ਲੋਕੀ ਆਸ਼ਕੀ ਕਰਦੇ ਨੇ। ਅਸੀਂ ਸਾਰੇ ਭਰਾ ਮਿਲ ਕੇ ਆਪਾਂ ਕਿਸੇ ਲੋੜਵੰਦ ਮਰੀਜ਼ ਨੂੰ ਖੂਨ ਦੇਈਦਾ, ਨਾਲੇ ਪਲਾਂਟਸ ਡਿਸਟ੍ਰੀਬਿਊਟ ਕਰਦੇ ਹਾਂ ਤੇ ਨਾਲੇ ਕਿਸੇ ਦਾ ਦੋ ਟਾਈਮ ਦਾ ਪੇਟ ਭਰਨਾ। ਜ਼ਰੂਰੀ ਤਾਂ ਨਹੀਂ ਆਪਾਂ ਪਿਆਰ ਸਾਂਝਾ ਕਰਨਾ ਫਲਾਵਰ ਦੇ ਕੇ ਸਾਂਝਾ ਕਰੀਏ, ਕਿਸੇ ਦਾ ਦੋ ਟਾਈਮ ਆਪਾਂ ਰੋਟੀ ਖਵਾ ਕੇ ਵੀ ਅਗਲੇ ਦਾ ਬਲੈਸਿੰਗਸ ਅਗਲੇ ਤੋਂ ਆਪਾਂ ਪ੍ਰਾਪਤ ਕਰ ਸਕਦੇ ਹਾਂ ਜੀ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਟਾਈਮ?
ਬਸ ਯੂਥ ਨੂੰ ਇਹੀ ਮੈਸੇਜ ਹੈ ਜੀ, ਵੈਸਟਰਨ ਕਲਚਰ ਵੱਲ ਨਾ ਜਾਵੋ, ਆਪਣਾ ਪੰਜਾਬ ਆ, ਗੁਰੂ ਪੀਰਾਂ ਦੀ ਧਰਤੀ ਹੈ, ਠੀਕ ਹੈ ਜੀ। ਆਪਾਂ ਪੰਜਾਬ ਨਾਲ ਜੁੜੇ ਰਹੀਏ ਤੇ ਆਪਾਂ ਇੱਦਾਂ ਦੇ ਵਧੀਆ ਕੰਮ ਕਰਦੇ ਰਹੀਏ ਤਾਂ ਕਿ ਆਪਣਾ ਪੰਜਾਬ ਦਾ ਨਾਮ ਹਰ ਇੱਕ ਪਾਸੇ ਬਣਿਆ ਰਹੇ।
ਤੁਸੀਂ ਇਹ ਸੋਚ ਕਿਉਂ ਤੁਹਾਡੇ ਕੋਲ ਆਈ ਹੈ?
ਨੌ ਸਾਲ ਪਹਿਲਾਂ ਦੀ ਬਨ- ਮਨਾ ਰਹੇ ਆ ਜੀ। ਅੱਜ ਸਾਡੇ ਸਾਰੇ ਜਿਹੜੇ ਭਰਾ ਖੜੇ ਖੜੇ ਆ, ਇਹਨਾਂ ਦੇ ਸੰਯੋਗ ਨਾਲ ਹੀ ਮਨਾ ਰਹੇ ਆ ਜੀ। ਇਹ ਸਾਰੇ ਦੀ ਸਪੋਰਟ ਹੈ। ਇਹਨਾਂ ਨੇ ਮੈਨੂੰ ਸਲਾਹ ਦਿੱਤੀ ਸੀਗੀ ਕਿ ਆਪਾਂ ਇੱਕ ਰੋਟੀ ਡੇ ਦਾ ਉਪਰਾਲਾ ਕਰੀਏ ਤਾਂ ਕਿ ਜਿੱਥੇ ਸਾਰੇ ਅੱਜ ਲੋਕੀ ਵੈਲੈਂਟਾਈਨ ਡੇ ਮਨਾਉਂਦੇ ਆ, ਆਪਾਂ ਰੋਟੀ ਡੇ ਮਨਾਈਏ ਤਾਂ ਕਿ ਮਤਲਬ ਸਾਰਿਆਂ ਨੂੰ ਅਵੇਅਰ ਕਰੀਏ।
ਕਿੰਨੇ
ਅੱਜ ਬਲੱਡ ਕੈਂਪ ਲਗਾਇਆ ਗਿਆ?
ਹਾਂਜੀ ਜੀ, ਬਲੱਡ ਕੈਂਪ ਵੀ ਲਾਇਆ ਗਿਆ ਜੀ ਨਾਲ।
ਕਿੰਨੇ ਕਿੰਨੇ
ਕਿੰਨੇ ਕੁ ਡੋਨਰ ਆ ਚੁੱਕੇ ਨੇ ਹੁਣ ਤੱਕ?
ਹੁਣ ਇਸ ਹੁਣ ਤੱਕ ਜੀ ਪੰਜਾਹ ਡੋਨਰ ਹੋ ਚੁੱਕੇ ਹੋਏ ਆ, ਬਾਕੀ ਸ਼ਾਮ ਤੱਕ ਡੇਢ ਸੌ ਪਲੱਸ ਚੱਲ ਜਾਣਗੇ ਜੀ।
ਕੀ ਬਾਤ ਹੈ! ਕੀ ਮੈਸੇਜ ਦੋਗੇ, ਮੈਸੇਜ ਕੀ ਦੋਗੇ ਸਮਾਜ ਨੂੰ?
ਕਿੰਨੇ ਕੁ
ਬਸ ਆਹੀ ਮੈਸੇਜ ਦੇਵਾਂਗਾ ਜੀ ਸਾਰੀ ਯੂਥ ਨੂੰ, ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਇੰਦਾ ਹੀ ਭਲਾਈ ਦਾ ਕੰਮ ਕਰਦੇ ਰਹਿਣ, ਬਸ ਠੀਕ।
ਸਾਲ ਦੀ ਤਰ੍ਹਾਂ ਰੋਟੀ ਡੇ ਦਾ ਪ੍ਰੋਗਰਾਮ ਹੁੰਦਾ ਹੈ, ਨੌਵਾਂ ਸਾਲ ਆ ਲਗਾਤਾਰ, ਤੇ ਅੱਜ ਬਲੱਡ ਕੈਂਪ ਵੀ ਲਾਇਆ ਹੋਇਆ ਹੈ। ਬਹੁਤ ਵੱਡਾ ਇਹਨਾਂ ਦਾ ਉਪਰਾਲਾ। ਮੈਂ ਸਾਰੀ ਟੀਮ ਨੂੰ ਸ਼ੁਭ ਕਾਮਨਾਵਾਂ ਦਿੰਦਾ ਤੇ ਇਹੀ ਪਰਮਾਤਮਾ ਅੱਗੇ ਅਰਦਾਸ ਕਰਦਾ, ਹਰ ਸਾਲ ਦੀ ਤਰ੍ਹਾਂ ਐਂ ਹੀ ਸੇਵਾ ਕਰਦੇ ਰਹਿਣ ਐਂ, ਤਾਂ ਕਿ ਕਿਹੜਾ ਬਲੱਡ ਦੇ ਰਹੇ ਆ, ਕਿਸੇ ਦੀ ਵੀ ਜ਼ਿੰਦਗੀ ਬਚ ਸਕਦੀ ਹੈ। ਮੈਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ।
ਸਰ, ਲੋਕ ਵੱਡੇ ਵੱਡੇ ਹੋਟਲਾਂ 'ਚ ਜਾਂਦੇ ਨੇ, ਉੱਥੇ ਜਾ ਕੇ ਮਨਾਉਂਦੇ ਵੈਲੈਂਟਾਈਨ ਡੇ।
ਇਹਦੇ ਵਰਗਾ ਤਾਂ ਉਪਰਾਲਾ ਹੈ ਨਹੀਂ ਕੋਈ। ਮੈਨੂੰ ਤਾਂ ਬਹੁਤ, ਮੈਂ ਹਰ ਇੱਕ ਸਾਲ ਆਉਂਦਾ, ਹਰ ਇੱਕ ਸਾਲ ਦੀ ਤਰ੍ਹਾਂ ਅੱਜ ਵੀ ਆਇਆ ਤੇ ਮੈਨੂੰ ਸਭ ਤੋਂ ਅੱਛਾ ਲੱਗਦਾ ਵੀ ਆਹ ਕਿਹੜੀ ਕੋਈ ਇਹਨਾਂ ਨੂੰ ਸ਼ੋਸ਼ੇਬਾਜ਼ੀ ਨਹੀਂ, ਕੋਈ ਕੁਛ ਨਹੀਂ, ਇਹ ਬਹੁਤ ਅੱਛਾ ਲੱਗਦਾ। ਇਸੇ ਕਰਕੇ ਮੈਂ ਹਰ ਇੱਕ ਸਾਲ ਇੱਥੇ ਹਾਜ਼ਰੀ ਲਵਾਉਂਦਾ ਤੇ ਮੈਂ ਇਹਨਾਂ ਨੂੰ ਮਤਲਬ ਕਿ ਸ਼ਾਬਾਸ਼ ਦਿੰਦਾ ਵੀ ਇਹ ਕਿਹੜਾ ਉਪਰਾਲਾ ਇਸੇ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਐਂ ਹੀ ਰੱਖੋ।
ਸਰ, ਦੇਖਿਆ ਯੰਗ ਪੀੜ੍ਹੀ ਹੈ ਜੀ।
ਯੰਗ ਪੀੜ੍ਹੀ ਕਰਕੇ ਹੀ ਲੱਗੇ ਹੋਏ ਜੀ। ਹੁਣ ਸਾਡੇ ਵਰਗੇ ਤਾਂ ਥੋੜ੍ਹੇ ਹੁਣ ਏਜ ਦੇ ਹੋ ਗਏ ਆ ਤੇ ਅਸੀਂ ਆਪ, ਕਿਉਂਕਿ ਮੈਂ ਖੁਦ ਚੌਦਾਂ ਵਾਰੀ ਖੂਨ ਦਿੱਤਾ ਆ, ਉਸ ਤੋਂ ਬਾਅਦ ਬਲੱਡ ਸ਼ੂਗਰ ਹੋ ਗਈ ਸੀ, ਇਸ ਕਰਕੇ ਮੁੜ ਕੇ ਖੂਨ ਨਹੀਂ ਲੈਂਦੇ।
ਕੀ ਬਾਤ!
ਮੈਂ ਚੌਦਾਂ ਵਾਰ ਖੁਦ ਜਵਾਨੀ 'ਚ ਆਪਣੇ ਖੂਨ ਦਿੰਦਾ ਦਿੰਦਾ ਰਿਹਾ। ਇਸੇ ਕਰਕੇ ਮੈਨੂੰ ਮਤਲਬ ਹੁੰਦਾ ਵੀ ਕਿੱਥੇ ਬਲੱਡ ਕੈਂਪ ਲੱਗਦਾ, ਮੈਂ ਉੱਥੇ ਪਹੁੰਚਦਾ ਤੇ ਮੈਨੂੰ ਅੱਛਾ ਲੱਗਦਾ ਹਰ ਇੱਕ ਥਾਂ 'ਤੇ।
ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਕੀ ਮੈਸੇਜ ਸਮਾਜ ਮੈਸੇਜ ਕੀ ਦੋਗੇ?
ਕੀ ਅਪੀਲ ਕਰੋਗੇ ਤੁਸੀਂ?
ਹਾਂਜੀ, ਨੌਜਵਾਨਾਂ ਇਹ ਵੀ ਐਂ ਹਿੱਸਾ ਲੈਣ ਵੱਧ ਚੜ੍ਹ ਕੇ ਤੇ ਸੇਵਾ ਦੀ ਭਾਵਨਾ 'ਚ ਕੰਮ ਕਰਨ, ਬਸ ਇਹੀ, ਨਸ਼ੇ ਤੋਂ ਮੁਕਤ ਰਹਿਣ, ਇਹੀ ਮੇਰੀ ਸਾਰਿਆਂ ਨੂੰ।
ਅਪੀਲ ਕੀ ਕਰੋਗੇ ਨੌਜਵਾਨਾਂ ਨੂੰ?
Thank you, thank you.
ਇਸ ਤਰ੍ਹਾਂ ਇੱਥੇ ਲੱਗ ਰਿਹਾ ਜੋ ਯੰਗ ਪੀੜ੍ਹੀ ਆ?
ਉਹ ਦੇਖਿਆ ਜਾਏ ਤਾਂ ਅੱਜ ਕੱਲ੍ਹ ਲੋਕੀ ਬਹੁਤ ਜ਼ਿਆਦਾ ਪਿਆਰ ਦੇ ਵਿੱਚ ਬ- ਬਸੇ ਨੇ।
ਨਹੀਂ ਨਹੀਂ, ਜ- ਬਹੁਤ ਹੀ ਵਧੀਆ ਉਪਰਾਲਾ ਸਾਡੇ ਯੂਥ ਦਾ, ਜਿਹੜੇ ਕਰ ਭਲਾ ਸੋ ਹੋ ਭਲਾ ਸੁਸਾਇਟੀ ਹੈ, ਜਿਹੜਾ ਅੱਜ ਅ, ਅਪ- ਜ- ਆਪਣੇ ਯੂਥ ਨੂੰ ਅੱਜ ਆਪਣੇ ਕਲਚਰ ਨਾਲ ਜੋੜ ਰਹੇ ਨੇ।
ਜੀ ਜੀ
ਤੇ ਆਪਾਂ ਅ, ਜਿਹੜੇ ਆ ਸ- ਬਾਹਰਲੀਆਂ ਕੰਟਰੀ ਮਗਰ ਨਾਲ ਲਾ ਕੇ ਜਿਹੜੇ ਉਹ ਤਿਉਹਾਰ ਮਨਾਉਂਦੇ ਨੇ, ਵੈਲਟਿੰਗ ਵਗੈਰਾ ਹੋਰ, ਸਾਡਾ ਯੂਥ ਆਪਣੇ ਅ, ਨੌਜਵਾਨ ਮੋਟੀਵੇਟ ਕਰ ਰਿਹਾ ਲੋਕਾਂ ਦੀ ਸੇਵਾ ਲਈ। ਬਲੱਡ ਕੈਂਪ ਲਾ ਰਹੇ ਨੇ, ਬਹੁਤ ਵਧੀਆ ਕੈਂਪ ਆ। ਅੱਜ ਰੋਟੀ ਡੇ ਮਨਾਇਆ ਜਾ ਰਿਹਾ, ਬਲੱਡ ਕੈਂਪ ਦੇ ਨਾਲ ਨਾਲ ਲੋਕਾਂ ਨੂੰ ਅ, ਲੰਗਰ ਵੀ ਵਰਤਾਇਆ ਜਾ ਰਿਹਾ ਤੇ ਇੱਧਰ ਪਲਾਂਟ ਵੀ ਵੰਡ ਰਹੇ ਨੇ।
ਜੀ।
ਬਹੁਤ ਸੋਹਣਾ ਉਪਰਾਲਾ ਯੂਥ ਦਾ, ਅਸੀਂ ਤਾਂ ਐਪਰੀਸ਼ੀਏਟ ਕਰਦੇ ਹਾਂ।
ਲੋਕਾਂ ਲੋਕਾਂ ਨੂੰ ਕੀ ਮੈਸੇਜ ਦੋਗੇ? ਯੰਗ ਪੀੜ੍ਹੀ ਹੈ, ਜ਼ਿਆਦਾਤਰ ਦੇਖਿਆ ਜਾਏ ਤਾਂ ਨਸ਼ਿਆਂ ਵਿੱਚ ਡੁੱਬੀ ਜ਼ਿਆਦਾਤਰ।
ਨਹੀਂ ਨਹੀਂ, ਦੇਖੋ, ਅ, ਤੁਹਾਡੀ ਬ- ਗੱਲ ਬਹੁਤ ਸਹੀ ਹੈ। ਅਸੀਂ ਆਪਣੇ ਯੂਥ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਨਸ਼ੇ ਤੋਂ ਦੂਰ ਰਹੀਏ, ਕਿਉਂਕਿ ਅ, ਜੇ ਜਦੋਂ ਆਪਾਂ ਨਸ਼ੇ ਦੂਰ ਰਹਾਂਗੇ ਤਾਂ ਹੀ ਆਪਣੇ ਸਮਾਜ ਦੀ, ਆਪਣੇ ਪਰਿਵਾਰ ਦੀ ਸੇਵਾ ਕਰ ਸਕਦੇ ਹਾਂ। ਤੇ ਆਹ ਨੌ- ਆਪਣੇ ਨੌਜਵਾਨਾਂ ਨੂੰ ਵੀ ਬਹੁਤ ਹੀ ਐਪਰੀਸ਼ੀਏਟ ਕਰਦੇ ਹਾਂ, ਜਿਨ੍ਹਾਂ ਦਾ ਬਹੁਤ ਸੋਹਣਾ ਉਪਰਾਲਾ ਜੀ।
ਡਿਪਟੀ ਮੇਅਰ ਸਾਹਿਬ ਵੀ ਆਏ ਨੇ ਇੱਥੇ।
ਹਾਂ, ਸਾਡੇ ਡਿਪਟੀ ਸੀਨੀਅਰ ਡਿਪਟੀ ਸੇ ਮੇਅਰ ਸਾਹਿਬ ਤੇ ਮੱਕੜ ਸਾਹਿਬ ਅ, ਚੇਚੇ ਤੌਰ ਤੇ ਪਹੁੰਚੇ ਆ ਤੇ ਮੈਂ ਵੀ ਉਹਨਾਂ ਦੇ ਨਾਲ ਹੀ ਆਇਆ ਸੀ।
ਜੀ,
ਤੇ ਨਹੀਂ ਬਹੁਤ ਅ, ਚਲੋ ਬਹੁਤ ਸੋਹਣਾ ਕੰਮ ਹੋ ਰਿਹਾ ਤੇ ਹੋਰ ਵੀ ਯੂਥ ਨੂੰ ਕਹਿੰਦੇ ਕਿ ਇਹੋ ਜਿਹੇ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ।
thank you, thank you. Sir, ਰੋਟੀ ਡੇ ਮਨਾ ਰਹੇ ਯੰਗ ਪੀੜ੍ਹੀ, ਸਰ ਕਿਸ ਤਰ੍ਹਾਂ ਸਰ ਮੈਸੇਜ ਜਿਹੜਾ ਹੈਗਾ ਆਪਣੇ ਵੱਲ ਤੋਂ ਦੇਣਾ ਚਾਹੁੰਦੇ ਹੋ ਜੀ?
ਆਪਣੇ ਇੱਥੋਂ ਕਰ ਹ- ਕਰ ਭਲਾ ਹੋ ਭਲਾ ਐਨ ਜੀ ਓ ਵੱਲੋਂ ਸਾਡੇ ਬ- ਮੱਕੜ ਪਰਿਵਾਰ ਵਿੱਚੋਂ ਹੀ ਨੇ ਸਾਡੇ ਇਹ ਭਰਾ ਛੋਟੇ, ਜਿਹੜੇ ਕਿ ਹਰ ਸਾਲ ਇੱਥੇ ਚੌਦਾਂ ਫਰਵਰੀ ਨੂੰ ਵੈਲੈਂਟਾਈਨ ਡੇ ਵਾਲੇ ਦਿਨ ਇਹ ਬਹੁਤ ਵਧੀਆ ਮੈਸੇਜ ਦਿੰਦੇ ਨੇ।
ਜੀ
ਇੱਥੇ ਆਮ ਲੋੜਵੰਦ ਲੋਕਾਂ ਨੂੰ ਇਹ ਇਸ ਦਿਨ ਇੱਥੇ ਟੈਂਟ ਲਗਾ ਕੇ ਖਾਣਾ ਵਰਤਾਉਂਦੇ ਨੇ।
ਜੀ।
ਮੈਂ ਕਾਫੀ ਸਾਲਾਂ ਤੋਂ ਇੱਥੇ ਆ ਰਿਹਾ, ਇਹਨਾਂ ਦੇ ਕੋਲੇ ਹਰ ਸਾਲ ਆ ਰਿਹਾ, ਪਰ ਇਸ ਸਾਲ ਇਹਨਾਂ ਵਿਲੱਖਣਤਾ ਹੋ ਰਹੀ ਹੈ ਕੰਮ ਦੀ ਕਿ ਅੱਜ ਦੇ ਦਿਨ ਇਹਨਾਂ ਨੇ ਬਲੱਡ ਕੈਂਪ ਵੀ ਲਗਾਇਆ ਤੇ ਬੂਟੇ ਵੀ ਵੰਡੇ ਜਾ ਰਹੇ ਨੇ।
ਜੀ
ਬੂਟਿਆਂ ਦਾ ਵੀ ਇਹਨਾਂ ਨੇ ਲੰਗਰ ਲਗਾਇਆ ਜੋ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਔਰ ਮੈਂ ਬਹੁਤ ਹੀ ਖੁਸ਼ ਹਾਂ ਇਹਨਾਂ ਕੋਲੋਂ, ਕਿਉਂਕਿ ਅੱਜ ਦੀ ਨੌਜਵਾਨ ਪੀੜ੍ਹੀ ਜੋ ਇਸ ਦੌਰ ਦੇ ਵਿੱਚ ਬਹੁਤ ਹੀ ਖਤਰਨਾਕ ਘਾਤਕ ਕੰਮਾਂ ਦੇ ਵਿੱਚ ਲੀਨ ਹੋ ਚੁੱਕੀ ਆ, ਔਰ ਮੈਂ ਉਹਨਾਂ ਨੂੰ ਮੈਸੇਜ ਦਿੰਦਾ ਵੀ ਤੁਸੀਂ ਵੀ ਇਸ ਤਰ੍ਹਾਂ ਹੀ ਸਮਾਜ ਦੀ ਸੇਵਾ ਕਰੋ ਤੇ ਆ ਕੇ ਆਪਣੀ ਜਿਹੜੀ ਮੁੱਖ ਧਾਰਾ, ਜਿਹੜੇ ਸਾਡੇ ਨੌਜਵਾਨ ਵੀਰ ਹੈਗੇ ਨੇ ਆਪਣੇ ਬੇਮੁਖ ਧਾਰਾ 'ਚ ਹੋ ਗਏ ਨੇ, ਤੇ ਮੁੱਖ ਧਾਰਾ 'ਚ ਵਾਪਸ ਆ ਕੇ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਨ।
ਜੀ ਜੀ। ਡਿਪਟੀ ਮੇਅਰ ਵੀ ਡਿਪਟੀ ਮੇਅਰ ਸਾਹਿਬ ਵੀ ਆਏ ਨੇ, ਉਹਨਾਂ ਨੇ ਆਪ ਦੇਖਿਆ, ਸੇਵਾ ਕੀਤੀ ਇੱਥੇ, ਤੁਸੀਂ ਵੀ ਸੇਵਾ ਕੀਤੀ ਜੀ।
ਸਾਡੇ ਡਿਪ- ਹਾਂ ਬਿਲਕੁਲ, ਡਿਪਟੀ ਮੇਅਰ ਰਕੇਸ਼ ਪਰਾਸ਼ਰ ਜੀ ਇੱਥੇ ਆਏ ਨੇ, ਸਾਡੇ ਕੌਂਸਲਰ ਹਲਕਾ ਈਸਟ ਤੋਂ ਅਠਾਈ ਨੰਬਰ ਵਾਰਡ ਤੋਂ ਅਮਰਜੀਤ ਸਿੰਘ ਵੀ ਆਏ ਨੇ, ਹੋਰ ਵੀ ਸਾਡੇ ਲੀਡਰ ਸਾਹਿਬਾਨ ਮਨਪ੍ਰੀਤ ਜੀ ਮੇਰੇ ਨਾਲ ਖੜ੍ਹੇ ਨੇ, ਭਿੰਡਰ ਸਾਹਿਬ ਵੀ ਆ ਰਹੇ ਨੇ, ਉਹਨਾਂ ਦੇ ਬੇਟੇ ਦੀ ਸ਼ਾਦੀ ਹੈਗੀ ਆ, ਪਰ ਫਿਰ ਵੀ ਉਹਨਾਂ ਮੈਨੂੰ ਕਾਲ ਆਈ ਕਿ ਮੈਂ ਇੱਥੇ ਥੋੜ੍ਹਾ ਟਾਈਮ ਜ਼ਰੂਰ ਇੱਥੇ ਸਪੈਂਡ ਕਰਕੇ ਜਾਊਂਗਾ, ਸੇਵਾ ਕਰਕੇ ਜਾਊਂਗਾ।
ਜੀ ਜੀ ਜੀ। ਯੰਗ ਪੀੜ੍ਹੀ ਇਹ ਦੇਖਿਆ ਜਾਏ ਅੱਜ ਯੰਗ ਪੀੜ੍ਹੀ ਜ਼ਿਆਦਾ ਨਸ਼ਾ ਡੁੱਬੀ ਹੈ ਜਾਂ।
ਮੈਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਵੀ ਜਿਹੜੇ ਸਾਡੇ ਨੌਜਵਾਨ ਬੇਮੁਖ ਹੋ ਚੁੱਕੇ ਨੇ, ਮੁੱਖ ਧਾਰਾ ਤੋਂ ਅਲੱਗ ਹੋ ਚੁੱਕੇ ਨੇ, ਉਹਨਾਂ ਨੂੰ ਇਹੀ ਬੇਨਤੀ ਆ ਕਿ ਅਸਲੀ ਜੀਵਨ ਸਾਡਾ ਇਹੀ ਆ।
ਜੀ,
ਅਸਲੀ ਜੀਵਨ ਅਸੀਂ ਜੋ ਸਾਨੂੰ ਪਰਮਾਤਮਾ ਨੇ ਜੋ ਸਾਨੂੰ ਇੱਥੇ ਭੇਜਿਆ ਵਾ, ਇਨਸਾਨੀਅਤ ਦੇ ਨਾਤੇ ਸਾਨੂੰ ਜੋ ਇੱਕ ਦੂਜੇ ਦੇ ਭਲੇ ਦੇ ਕੰਮ ਕਰਨੇ ਚਾਹੀਦੇ ਆ, ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਣਾ ਚਾਹੀਦਾ ਔਰ ਜੋ ਸਾਡੇ ਸਹੀ ਜ਼ਿੰਦਗੀ ਦੇ ਮੇਨ ਕਾਰਜ ਹੈਗੇ ਉਹ ਸਾਨੂੰ ਕਰਨੇ ਚਾਹੀਦੇ ਹਨ।
thank.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਪਿਆਰਾ ਇਹ ਦਿਨ ਹੈ ਜੀ, ਲੋਕੀ ਬਹੁਤ ਮਨਾਉਂਦੇ ਨੇ ਵੈਲੈਂਟਾਈਨ ਡੇ ਦੇ ਨਾਮ ਤੇ, ਪਰ ਇਹ ਬੱਚੇ ਸਾਡੇ ਪਿਛਲੇ ਅੱਠ ਨੌ ਦਸ ਸਾਲ ਤੋਂ ਇਹਨਾਂ ਨੇ ਮਤਲਬ ਹੀ ਬਦਲਤਾ ਇਸ ਚੀਜ਼ ਦਾ, ਇਹਨੂੰ ਰੋਟੀ ਡੇ ਬਣਾਤਾ ਹੈ। ਭੁੱਖੇ ਮੁੰਡੇ ਜਿਹੜੇ ਆਉਂਦੇ ਨੇ, ਭਈਏ, ਗਰੀਬ ਗੁਰਚੇ, ਜਿਹੜੇ ਪੰਜਾਬੀ ਵਿੱਚ ਮਾੜੇ ਘਰ ਦੇ ਬੱਚੇ ਨੇ, ਉਹ ਆ ਕੇ ਪੂਰਾ ਦਿਨ ਤੇ ਰੋਟੀ ਖਾਂਦੇ ਨੇ, ਆਉਂਦੇ ਨੇ, ਜਾਂਦੇ ਨੇ। ਔਰ ਜਿਹੜੇ ਸਾਡੇ ਤੇ ਦੂਜੇ ਬੱਚੇ ਨੇ, ਪੰਜਾਬੀ ਬੱਚੇ, ਉਹ ਖੂਨਦਾਨ ਕਰਦੇ ਨੇ। ਸੌ ਡੇਢ ਸੌ ਯੂਨਿਟ ਖੂਨ ਦਾ ਹੋ ਜਾਂਦਾ ਹੈ, ਨਾਲੇ ਰੋਟੀ ਹੋ ਜਾਂਦੀ ਹੈ। ਇਹ ਅੱਠ ਦਿਨ ਤੋਂ ਮੇਰੇ ਖਿਆਲ ਖੂਨਦਾਨ ਅੱਠ ਦਿਨ ਤੋਂ ਲੱਗਾ ਕਿ ਇਹ ਅੱਜ ਦਾ ਹੈ?
ਨਹੀਂ ਨਹੀਂ ਇਹ ਅੱਜ
ਇਹ ਅੱਜ ਲੱਗਾ ਹੈ, ਤਾਂ ਵੀ ਡੇਢ ਦੋ ਸੌ ਯੂਨਿਟ ਇਹਨਾਂ ਨੇ ਖੂਨ ਦਾ ਕਰ ਲੈਣਾ ਇਕੱਠਾ।
ਜੀ
ਇੱਕ ਤੇ ਅੱਠ ਸੌ ਯੂਨਿਟ ਖੂਨ ਦੇਤਾ, ਉੱਤੋਂ ਪਰਮਾਤਮਾ ਦੀ ਦਇਆ ਨਾਲ ਇੰਨੇ ਬੰਦਿਆਂ ਨੂੰ ਰੋਟੀ ਦੇਤੀ, ਟੈਂਟ ਵਾਲੇ ਨੂੰ ਕੰਮ ਦੇਤਾ, ਹੋਰ ਬਥੇਰੇ ਕਾਰ ਸਵਾਰੇ ਹੀ ਨੇ ਕੰਮ ਉਹਨਾਂ ਨੇ ਵਧੀਆ ਕੀਤਾ ਉਪਰਾਲਾ ਇਹ।
ਡਿਪਟੀ ਮੇਅਰ ਸਾਹਿਬ ਵੀ ਇੱਥੇ ਪਹੁੰਚੇ ਸੀ, ਆਪ ਇੱਥੇ ਆ ਕੇ ਸੇਵਾ ਵੀ ਕਰਕੇ ਗਏ ਨੇ ਉਹ।
ਨਹੀਂ, ਉਹਨਾਂ ਨੂੰ ਵੀ ਪਤਾ ਜੀ, ਉਹਨਾਂ ਦੇ ਉਤਸ਼ਾਹ ਨਾਲ ਹੀ ਆਪਾਂ ਇਹ ਕੰਮ ਕਰਦੇ ਪਏ ਹਾਂ। ਜੇ ਉਹ ਸਿੱਖਿਆ ਸਾਨੂੰ ਦਿੰਦੇ ਨੇ ਇਹ ਕੰਮਾਂ ਜੇ ਕਰੋ ਤੇ ਤਾਂ ਹੀ ਆਪਾਂ ਇਹ ਕੰਮ ਲੱਗੇ ਹੋਏ ਹਾਂ।
ਜੇ ਯੰਗ ਪੀੜ੍ਹੀ ਦੇਖਿਆ ਜਾਏ ਜ਼ਿਆਦਾਤਰ ਨਸ਼ੇ ਵੱਲ ਤੁਰੀ ਹੈ।
ਨਹੀਂ, ਆਪਣਾ ਤੇ ਭਾਜੀ ਹੁਣ ਦੇਖਿਆ ਨਸ਼ੇ ਵੱਲ ਬੱਚੇ ਬਹੁਤ ਘੱਟ ਆਪਾਂ ਦੇਖੇ ਨੇ। ਆਪਾਂ ਨਕੋਦਰ ਵੀ ਜਾਈਦਾ ਨਾ, ਇੰਨੇ ਮੁੰਡੇ ਸੇਵਾ ਕਰਦੇ ਨੇ, ਗੁਰਦੁਆਰੇ ਜਾਈਦਾ, ਇੰਨੇ ਪੰਜਾਬੀ ਮੁੰਡੇ ਸੇਵਾ ਕਰਦੇ ਨੇ।
ਜੀ।
ਨਸ਼ੇ ਵਾਲੇ ਤੇ ਹੁਣ ਮੁੰਡੇ ਆਪਾਂ ਉਹ ਗਰੁੱਪਾਂ 'ਚ ਹੀ ਨਹੀਂ ਜਾਂਦੇ ਜਿੱਥੇ ਕੋਈ ਨਸ਼ੇ ਨੁਸ਼ੇ ਦੀ ਗੱਲ ਚੱਲਦੀ ਹੋਵੇ। ਜਿੱਥੇ ਜਾਈਦਾ ਕੈਂਪ ਲੱਗਾ ਹੁੰਦਾ, ਕਿਹੜੇ ਮੁੰਡੇ ਖੂਨ ਦਿੰਦੇ ਨੇ ਨਸ਼ੇ ਕਰਕੇ।
ਕੀ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਇੱਦਾਂ ਦੇ ਉਪਰਾਲੇ ਕਰੋ। ਸਾਡਾ ਵੱਡਾ ਵੀਰ ਕਰਨੈਲ ਵੀਰਾ ਸਾਡੇ ਨਾਲ ਹੈ, ਸਾਡਾ ਪਾਰਸ ਨਾਲ ਹੈ, ਸਾਡਾ ਗੁਲਸ਼ਨ ਭਰਾ ਨਾਲ ਹੈ, ਸਾਡੇ ਹੋਰ ਵੀਰ ਨਾਲ ਹੈ, ਕਵਲ ਵੀਰਾ ਨਾਲ ਹੈ, ਰਾਜੂ ਗੈਸੀ ਭਰਾ ਸਾਡਾ ਨਾਲ ਹੈ। ਇਹੋ ਜਿਹੇ ਉਪਰਾਲੇ ਕਰੋ, ਹਰ ਜਗ੍ਹਾ ਤੇ ਪਹੁੰਚਦੇ ਹਾਂ। ਕੋਈ ਮਦਦ ਦੀ ਲੋੜ ਹੈ, ਵੀਰੇ ਦਾ ਨੰਬਰ ਸਭ ਕੋਲ ਹੈਗਾ ਸ਼ਹਿਰ 'ਚ, ਅਸੀਂ ਉੱਥੇ ਪਹੁੰਚਾਂਗੇ। ਕੋਈ ਸੇਵਾ ਦਾ ਮੌਕਾ ਕਰਨਾ ਹੋਏਗਾ ਕਰਾਂਗੇ, ਬੈਠੇ ਹਾਂ ਤੁਹਾਡੇ ਨਾਲ ਹੀ ਆ।
ਜੀ। ਕਿਸ ਤਰ੍ਹਾਂ ਲੱਗ ਰਿਹਾ ਇੱਥੇ ਆ ਕੇ ਤੁਹਾਨੂੰ?
ਬਹੁਤ ਵਧੀਆ ਲੱਗ ਰਹੀ, ਕਾਫੀ ਸਾਲਾਂ ਤੋਂ ਆ ਰਹੇ ਹਾਂ, ਇਹ ਪਹਿਲੀ ਵਾਰੀ ਨਹੀਂ, ਸਾਡਾ ਵੀ ਸੱਤਵਾਂ ਅੱਠਵਾਂ ਇੱਥੇ ਗੇੜਾ ਹੈ।
ਜੀ।
ਸੱਤ ਅੱਠ ਸਾਲ ਤੇ ਸਾਨੂੰ ਵੀ ਕਿੰਨਾ ਨਾਲ ਆਉਂਦੇ ਹੋਏ। ਵਧੀਆ ਉਪਰਾਲਾ ਹੈ।
Thank you sir. ਅੱਜ ਕਰ ਸੇਵਾ ਹੋ ਸੇਵਾ ਐਨਜੀਓ ਵੱਲੋਂ ਸਰ ਅੱਜ ਵੈਲੈਂਟਾਈਨ ਡੇ ਤੇ ਪਹੁੰਚੇ ਹੋ ਸਰ, ਕਿਸ ਤਰ੍ਹਾਂ ਲੱਗ ਰਿਹਾ?
ਅੱਜ ਸਰਦਾਰ ਕਮਲਪ੍ਰੀਤ ਸਿੰਘ ਬੰਟੀ ਤੇ ਮਨਜੋਤ ਲੁਧਿਆਣਾ ਵੱਲੋਂ ਜਿਹੜਾ ਬਲੱਡ ਕੈਂਪ ਤੇ ਨਾਲ ਰੋਟੀ ਡੇ ਮਨਾਇਆ ਜਾ ਰਿਹਾ, ਇਹ ਬਹੁਤ ਚੰਗਾ ਉਪਰਾਲਾ ਹੈ, ਕਿਉਂਕਿ ਇਹ ਉਪਰਾਲਾ ਸਮਾਜ ਦੇ ਵਿੱਚ ਹਮੇਸ਼ਾ ਕਰਨਾ ਚਾਹੀਦਾ, ਕਿਉਂਕਿ ਜਿਹੜਾ ਵੈਲੈਂਟਾਈਨ ਡੇ ਆਪਾਂ ਲੋਕ ਇੱਥੇ ਆ ਕੇ ਮਨਾਉਂਦੇ ਆ, ਇਹ ਚੀਜ਼ਾਂ ਨਹੀਂ ਘਟਾ ਕੇ ਇਸ ਚੀਜ਼ ਨੂੰ ਆਪਾਂ ਪੂਰਨ ਸਹਿਯੋਗ ਦਈਏ, ਕਿਉਂਕਿ ਇਹ ਬਹੁਤ ਵਧੀਆ ਉਪਰਾਲਾ ਹੈ। ਸਰਦਾਰ ਕਮਲਪ੍ਰੀਤ ਸਿੰਘ ਬੰਟੀ ਤੇ ਆਪਣੇ ਮਨਜੋਤ ਲੁਧਿਆਣੇ ਹੋਣਾ ਦਾ ਬਹੁਤ ਵਧੀਆ ਉਪਰਾਲਾ ਹੈ ਜੀ।
ਦੇਖਿਆ ਜਾਏ ਤਾਂ ਲੋਕ ਅੱਜ ਕੱਲ੍ਹ ਹੋਟਲਾਂ ਵਿੱਚ ਜਾਂਦੇ ਨੇ ਜਾਂ ਪਾਰਕਾਂ ਵਿੱਚ ਕੁਝ ਆਸ਼ਕੀ ਵਾਲੀ ਗੱਲਾਂ ਕਰਦੇ ਨੇ ਕਰਦੇ ਨੇ, ਯੰਗ ਪੀੜ੍ਹੀ ਇੱਥੇ ਬੈਠੀ ਹੈ, ਕਿਸ ਤਰ੍ਹਾਂ ਲੱਗ ਰਿਹਾ?
ਮੈਂ ਤਾਂ ਇਹੀ ਗੱਲ ਕਹਿੰਦਾ ਵੀ ਸਮਾਜ ਵਿੱਚ ਆਪਾਂ ਇਹੋ ਜਿਹੀਆਂ ਗੱਲਾਂ ਕਰਦੇ ਰਹੀਏ ਤੇ ਸਭ ਤੋਂ ਵਧੀਆ ਰਹੇਗਾ, ਕਿਉਂਕਿ ਸਮਾਜ ਨੂੰ ਆਪਾਂ ਪੂਰੀ ਅੱਛੀ ਦਿੱਖ ਦਿਖਾਉਣੀ ਹੈ ਤੇ ਇਹੋ ਜਿਹੀਆਂ ਚੀਜ਼ਾਂ 'ਚ ਬਹੁਤ ਜ਼ਰੂਰੀ ਹੈ ਜੀ।
ਜਿਹੜਾ ਯੰਗ ਪੀੜ੍ਹੀ ਦੇਖਿਆ ਜਾਏ ਨਸ਼ੇ ਵੱਲ ਬਹੁਤ ਜ਼ਿਆਦਾ ਤੁਰੀ ਹੈ, ਕੀ ਮੈਸੇਜ ਦੋਗੇ?
ਮੈਂ ਯੰਗ ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦਾ ਵੀ ਆਪਣੇ ਸਮਾਜ ਵਿੱਚ ਨਸ਼ੇ ਛੱਡ ਕੇ ਇਸ ਚੀਜ਼ ਨੂੰ ਪੂਰਾ ਪੂਰਨ ਸਹਿਯੋਗ ਦੇ ਆਪਣੇ ਪੰਜਾਬ ਨੂੰ ਪੂਰੇ ਉੱਪਰ ਲੈ ਕੇ ਚੱਲੀਏ ਜੀ।
ਕੀ ਮੈਸੇਜ ਦੋਗੇ ਲੁਧਿਆਣਾ ਵਾਸੀ?
ਮੈਂ ਲੁਧਿਆਣਾ ਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਹੁੰਮ ਹੁਮਾ ਕੇ ਸਾਰੇ ਇੱਥੇ ਪੁੱਜੋ, ਇਹ ਵੀਰਾਂ ਦਾ ਬਹੁਤ ਵਧੀਆ ਉਪਰਾਲਾ ਹੈ, ਇਹਨਾਂ ਦੇ ਨਾਲ ਪੂਰਨ ਸਹਿਯੋਗ ਦਿਓ।
ਹਾਂਜੀ ਸਰ, ਕਰ ਸੇਵਾ ਹੋ ਸੇਵਾ ਸਰ, ਐਨਜੀਓ ਸਰ, ਅੱਜ ਵੈਲੈਂਟਾਈਨ ਡੇ ਸਰ, ਰੋਟੀ ਡੇ ਨਾਲ ਮਨਾਈ ਹੈ, ਕਿਸ ਤਰ੍ਹਾਂ ਜੀ ਨੂੰ ਦੇਖਦੇ ਹੋ ਅੱਜ?
ਇਹ ਕਰ ਭਲਾ ਹੋ ਭਲਾ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੀ ਇਹ ਨੌਵਾਂ, ਮੈਨੂੰ ਲੱਗਦਾ ਨੌਵਾਂ ਸਾਲ ਆ, ਵੀ ਨੌ ਸਾਲ ਹੋ ਗਏ ਸਾਨੂੰ ਵੀ ਇੱਦਾਂ ਹੀ ਪਾਰਟੀਸਪੇਟ ਕਰਦੇ ਹੋਏ, ਵੀ ਬਹੁਤ ਇੱਕ ਚੰਗਾ ਵੀ ਸ਼ਲਾਘਾਯੋਗ ਕੰਮ ਕੀਤਾ ਜਾ ਰਿਹਾ ਵਾ ਸੋ- ਸੇਵਾ ਸੁਸਾਇਟੀ ਵੱਲੋਂ।
ਜੀ ਨੋ- ਜੀ
ਤੇ ਸ਼ਹਿਰ ਦਾ ਸਾਰਾ ਯੂਥ ਤੁਸੀਂ ਦੇਖ ਸਕਦੇ ਹੋ ਵੀ ਇਸ ਪ੍ਰੋਗਰਾਮ ਨੂੰ ਸਫਲ ਕਰਨ ਲਈ ਆਪਣਾ ਪੂਰਾ ਯੋਗਦਾਨ ਦੇ ਰਿਹਾ ਵਾ। ਬਲੱਡ ਡੋਨੇਸ਼ਨ ਕੈਂਪ ਲੱਗ ਰਹੇ ਆ, ਟਰੀ ਪਲਾਂਟੇਸ਼ਨ ਹੋ ਰਹੀ ਆ, ਅ, ਰੋਟੀ ਡੇ ਦੇ ਤੌਰ ਤੇ ਲੰਗਰ ਵੀ ਲਗਾਇਆ ਗਿਆ ਵਾ।
ਜੀ
ਸੋ ਕਿਤੇ ਨਾ ਕਿਤੇ ਜਿਹੜੀ ਅ, ਆਪਣੀ ਵੈਸਟਰਨ ਦੀ ਸੱਭਿਅਤਾ ਸੀਗੀ, ਉਹਨੂੰ ਦਰਕਨਾਰ ਕਰਕੇ ਹੁਣ ਯੂਥ ਸਹੀ ਰਸਤੇ ਤੇ ਆ ਰਿਹਾ ਵਾ। ਅ, ਪੱਛਮੀ ਸੱਭਿਅਤਾ ਨੂੰ ਅ, ਇੱਕ ਪਾਸੇ ਕਰਦੇ ਹੋਏ ਪੰਜਾਬ ਦਾ ਜਿਹੜਾ ਅਸਲ ਕਲਚਰ ਆ, ਪੰਜਾਬ ਦਾ ਜਿਹੜਾ ਨੌਜਵਾਨ ਆ, ਉਹ ਜਾਗਰੂਕ ਹੋ ਗਿਆ ਵਾ, ਉਸ ਪਾਸੇ ਵੱਲ ਨੂੰ ਜਾ ਰਿਹਾ ਵਾ। ਸੋ ਮੇਰੀ ਨੌਜਵਾਨਾਂ ਨੂੰ ਸਾਰਿਆਂ ਨੂੰ ਬੇਨਤੀ ਆ, ਲੁਧਿਆਣੇ ਸ਼ਹਿਰ ਦੇ ਨੂੰ ਤੇ ਪੰਜਾਬ ਦੇ ਨੌਜਵਾਨਾਂ ਨੂੰ ਖਾਸ ਕਰਕੇ, ਵੀ ਆਪਾਂ ਆਪਣੇ ਅੰਦਰ ਸੇਵਾ ਭਾਵਨਾ ਪੈਦਾ ਕਰੀਏ ਅਤੇ ਸੇਵਾ ਭਾਵਨਾ ਪੈਦਾ ਕਰਾਂਗੇ ਤਾਂ ਹੀ ਪਰਮਾਤਮਾ ਦਾ ਆਸ਼ੀਰਵਾਦ ਸਾਡੇ ਤੇ ਰਹੂਗਾ। ਤੇ ਹੂੰ
ਦੇਖਿਆ ਦੇਖਿਆ ਜਾਏ ਤਾਂ ਅੱਜ ਕੱਲ੍ਹ ਲੋਕ ਜ਼ਿਆਦਾਤਰ ਹੋਟਲਾਂ ਦੇ ਵਿੱਚ ਜਾਂ ਕੋਈ ਜਿਹੜੀ ਯੰਗ ਪੀੜ੍ਹੀ ਆ, ਉਹ ਕਿਤੇ ਪਾਰਕਾਂ ਪੂਰਕਾਂ ਵਿੱਚ ਜਾ ਕੇ ਮਨਾਉਂਦੀ ਹੈ, ਉਹ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹੂੰ ਹੂੰ ਇਹ ਕਿਤੇ ਨਾ ਕਿਤੇ ਵੀ ਉਹ ਕਲਚਰ, ਉਹ ਵੈਸਟਰਨ ਕਲਚਰ ਆ ਜੀ। ਮੈਂ ਫੇਰ ਉਹੀ ਗੱਲ ਕਰ ਰਿਹਾ ਵਾਂ ਵੀ ਪੰਜਾਬ ਦੇ ਲੋਕ ਵੈਸਟਰਨ ਕਲਚਰ ਨੂੰ ਦੂਰ ਕਰ ਰਹੇ ਆ ਤੇ ਜਿਹੜਾ ਪੰਜਾਬ ਦਾ ਅਸਲ ਕਲਚਰ ਆ, ਅ, ਮਾਨਵਤਾ ਦੀ ਸੇਵਾ ਕਰਨਾ, ਉਹਨੂੰ ਪ੍ਰਮੋਟ ਕਰਨ ਦੇ ਰਾਹ ਦੇ ਵਿੱਚ ਹੁਣ ਪੰਜਾਬ ਦਾ ਨੌਜਵਾਨ ਤੁਰ ਪਿਆ ਵਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਨੌਜਵਾਨਾਂ ਨੂੰ ਵੀ ਆਪਾਂ ਵੀ ਇੱਦਾਂ ਦੇ ਉਪਰਾਲੇ ਕਰਦੇ ਰਹੀਏ ਤਾਂ ਜੋ ਮਾਨਵਤਾ ਦੀ ਸੇਵਾ ਦਾ ਇੱਕ ਜਿਹੜਾ ਟੀਚਾ ਰੱਖਿਆ ਹੋਇਆ, ਉਹਨੂੰ ਆਪਾਂ ਸਫਲ ਕਰ ਸਕੀਏ।
ਦੇਖਿਆ ਜਾਏ ਸਮਾਜ ਸੇਵਿਕ ਜਾਂ ਲੀਡਰਸ਼ਿਪ ਇੱਕ ਤੋਂ ਇੱਕ ਹਟ ਕੇ ਇੱਥੇ ਸਾਰੀਆਂ ਪਾਰਟੀਆਂ ਆ ਰਹੀਆਂ, ਕੀ ਮੈਸੇਜ ਦੇਣਾ ਚਾਹੁੰਦੇ ਸਮਾਜ ਨੂੰ?
ਹਰ ਅ, ਇੱਥੇ ਕੋਈ ਪਾਰਟੀ ਨਹੀਂ, ਕੋਈ ਕੋਈ ਆਰਗੇਨਾਈਜੇਸ਼ਨ ਨਹੀਂ, ਕੋਈ ਪੋਲੀਟੀਕਲ ਪਾਰਟੀ ਨਹੀਂ, ਸਾਰੇ ਹੀ ਮਾਨਵਤਾ ਦੀ ਸੇਵਾ ਲਈ ਤਤਪਰ ਨੇ। ਚਾਹੇ ਉਹ ਕਾਂਗਰਸ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਬੀਜੇਪੀ ਹੋਵੇ, ਅਕਾਲੀ ਦਲ, ਕੋਈ ਵੀ ਆ, ਸਾਰੇ ਹੀ ਉਰੇ ਸੇਵਾ ਕਰਨ ਲਈ ਆ ਰਹੇ ਆ। ਸੋ ਪਾਰਟੀ ਵਾਈਜ਼ ਦਾ ਇੱਥੇ ਕੋਈ ਰੋਲ ਨਹੀਂ ਹੈ ਜੀ।
ਤੁਹਾਡੇ ਵੱਲੋਂ ਹਰ ਸਾਲ ਮਤਲਬ ਕਿ ਇਸੇ ਤਰ੍ਹਾਂ ਇਹਨਾਂ ਨਾਲ ਮੋਢੇ ਨਾਲ ਮੋਢੇ ਜੋੜੇ ਖੜੇ ਹੋ।
ਇਹ ਜਦੋਂ ਉਪਰਾਲਾ ਕੀਤਾ ਅ, ਮਨਜੋਤ ਮੱਕੜ ਉਹਨਾਂ ਨੇ, ਉਹਨਾਂ ਦੇ ਪਰਿਵਾਰ ਨੇ ਤੇ ਸਾਰੀ ਸੰਸਥਾ ਦੇ ਮੈਂਬਰਾਂ ਨੇ, ਤੇ ਇਹਦੇ ਚ ਕੀ ਹੋਇਆ ਵੀ ਪਹਿਲਾਂ ਸਿਵਲ ਹਸਪਤਾਲ ਦੇ ਵਿੱਚ ਦੁੱਧ ਦੀ ਸੇਵਾ ਕਰਦੇ ਹੁੰਦੇ ਸੀਗੇ, ਫਿਰ ਸਲੋਲੀ ਸਲੋਲੀ ਵੀ ਛੋਟਾ ਲੰਗਰ ਆਰਗੇਨਾਈਜ਼ ਕਰਨਾ ਸ਼ੁਰੂ ਕੀਤਾ ਵਾ, ਫਿਰ ਹੁਣ ਵੱਡਾ ਤੁਸੀਂ ਦੇਖ ਸਕਦੇ ਹੋ ਸਾਰਾ ਕੁਝ। ਇਹ ਸਾਰੀ ਇਹਨਾਂ ਦੀ ਦੇਣ ਆ।
ਜੀ।
ਤੇ ਸੋ ਮੇਰੀ ਬੇਨਤੀ ਆ ਵੀ ਸਾਰੇ ਆਪਾਂ ਨੌਜਵਾਨ ਇਦਾਂ ਕਰੀਏ।
ਕਰ ਸੇਵਾ ਹੋ ਸੇਵਾ ਲਾਲੀ ਭਾਜੀ, ਵੱਡੀ ਗਿਣਤੀ ਨਾਲ ਦੇਖਿਆ ਆਪਣੇ ਸਾਥੀਆਂ ਨਾਲ ਤੁਸੀਂ ਪਹੁੰਚੇ ਹੋ ਅੱਜ।
ਸੋ ਅੱਜ ਬੜੀ ਖੁਸ਼ੀ ਦਾ ਦਿਨ, ਸਾਡਾ ਛੋਟਾ ਭਰਾ ਮਨਜੋਤ ਮੱਕੜ ਕਰ ਭਲਾ ਸੋ ਹੋ ਭਲਾ ਦੀ ਜਿਹੜੀ ਇਹਨਾਂ ਦੀ ਪਿਛਲੇ ਅੱਠ ਸਾਲਾਂ ਤੋਂ ਇਹਨਾਂ ਨੇ ਸੰਸਥਾ ਆਪਣੀ ਬਣਾਈ, ਉਹਦੇ 'ਚ ਬਹੁਤ ਹੀ ਵੱਡੀ ਗਿਣਤੀ 'ਚ ਅੱਜ ਯੂਥ ਇੱਥੇ ਇੱਕ ਬਹੁਤ ਵਧੀਆ ਮੈਸੇਜ ਵੀ ਅੱਜ ਸਾਡੇ ਨੌਜਵਾਨ ਕਾਲਜਾਂ ਦੇ ਬਾਹਰ ਵੀ ਮੈਂ ਦੇਖਿਆ ਇੱਥੇ ਰਸ਼ ਘੜਮੱਸ ਜਿਹੜਾ ਲੱਗਾ, ਕੋਈ ਵਧੀਆ ਗੱਲ ਨਹੀਂ। ਸੋ ਇੱਕ ਵਧੀਆ ਮੈਸੇਜ ਦੇਣ ਲਈ ਬਹੁਤ ਵੱਡੀ ਗੱਲ ਆ ਕਿ ਅੱਜ ਦੇ ਦਿਨ ਜਿਹੜਾ ਉਪਰਾਲਾ ਕੀਤਾ, ਬੂਟਿਆਂ ਦੀ ਸੇਵਾ, ਲੰਗਰ ਦੀ ਸੇਵਾ, ਬਲੱਡ ਕੈਂਪ, ਔਰ ਵੱਡੀ ਗੱਲ ਇਹ ਆ, ਤੁਸੀਂ ਕੈਮਰੇ ਨਾਲ ਤੋਂ ਦਿਖਾਓ, ਬਹੁਤ ਹੀ ਵੱਡੀ ਗਿਣਤੀ 'ਚ, ਅ, ਨੌਜਵਾਨ ਸਾਥੀ ਆਏ ਆ, ਬੜੀ ਖੁਸ਼ੀ ਦੀ ਗੱਲ ਆ।
ਜੀ। ਬਲੱਡ ਕੈਂਪ
ਔਰ ਲੁਧਿਆਣੇ ਸ਼ਹਿਰ 'ਚ ਯੂਥ ਜਿਹੜਾ ਇਹ ਇਸ ਚੀਜ਼ 'ਚ ਬਹੁਤ ਕਨਵਰਟ ਹੋ ਰਿਹਾ ਕਿ ਸੇਵਾ ਭਾਵਨਾ ਇਹਨਾਂ 'ਚ ਵਧੀਆ ਚੱਲ ਰਹੀ ਹੈ ਔਰ ਯੂਥ ਵੀ ਇੱਕੋ ਇੱਕ ਹੋ ਕੇ ਚੱਲ ਰਿਹਾ।
ਦੇਖਿਆ ਜਾਏ ਤਾਂ ਸਮਾਜ ਸੇਵੀ ਲਗਾ ਲਓ ਜਾਂ ਅਲੱਗ-ਅਲੱਗ ਪਾਰਟੀਆਂ ਤੋਂ ਲਗਾ ਲਓ, ਉਹ ਹਟ ਕੇ ਇੱਥੇ ਹਰੇਕ ਸਾਰੇ ਪਹੁੰਚ ਰਹੇ ਨੇ
ਜਦੋਂ ਸੇਵਾ ਦਾ ਨਾਮ ਆ ਗਿਆ, ਉੱਥੇ ਕੋਈ ਪਾਰਟੀ ਨਹੀਂ ਤੇ ਉੱਥੇ ਕੋਈ ਵਿਚਾਰਧਾਰਾ ਨਹੀਂ, ਠੀਕ ਹੈ ਜੀ। ਜਿੱਥੇ ਸਾਰੇ ਹੀ ਅਲੱਗ-ਅਲੱਗ ਪਾਰਟੀਆਂ ਤੋਂ ਹੁਣ ਸਾਡੇ ਦੋਸਤ ਮਿੱਤਰ ਸਾਰੇ ਇੱਥੇ ਇਕੱਠੇ ਹੋਏ ਆ, ਬਹੁਤ ਖੁਸ਼ੀ ਦੀ ਗੱਲ ਆ, ਇੱਕ ਵਧੀਆ ਮੈਸੇਜ ਜਾਂਦਾ ਲੁਧਿਆਣੇ ਸ਼ਹਿਰ 'ਚ।
ਜੀ। ਦੇ ਦੇਖਿਆ ਜਾਏ ਤਾਂ ਯੰਗ ਪੀੜ੍ਹੀ ਆ ਜ਼ਿਆਦਾਤਰ ਦੇਖਿਆ ਜਾਏ ਹੋਟਲਾਂ ਵਿੱਚ ਜਾਂ ਪਾਰਕਾਂ ਵਿੱਚ ਜਾ ਕੇ ਮਨਾਉਂਦੀ ਵੈਲੈਂਟਾਈਨ ਡੇ। ਇਹ ਬਹੁਤ ਘੱਟ ਦੇਖਣ ਨੂੰ ਮਿਲਦਾ ਕਿ ਹੁਣ ਜਿੱਦਾਂ ਇਹ ਉਪਰਾਲਾ ਕਰ ਰਹੇ ਨੇ।
ਸੋ ਉਨ ਉਹਨਾਂ ਵਾਸਤੇ ਇੱਕ ਮੈਸੇਜ ਆ ਵੀ ਆ ਕੇ ਇੱਥੇ ਦੇਖੋ, ਸਾਰੇ ਨੌਜਵਾਨ ਚੰਗੀ ਸੇਵਾ ਕਰ ਰਹੇ ਆ ਔਰ ਪਬਲਿਕ ਨੂੰ ਬੜਾ ਸੌਖਾ ਵੀ ਲੰਗਰ ਬੂਟਿਆਂ ਦੀ ਸੇਵਾ, ਇੱਕ ਮੈਸੇਜ ਹੈ ਯੂਥ ਨੂੰ ਜਾਂਦਾ ਵੀ ਇੱਕ ਚੰਗੇ ਕੰਮ ਕਰੋ ਔਰ ਤੁਹਾਡੀ ਸ਼ਾਬਾਸ਼ ਦੇਣ ਲਈ ਤੁਹਾਨੂੰ ਸਾਰਾ ਲੁਧਿਆਣਾ ਸ਼ਹਿਰ ਖੜਾ।
ਤੁਹਾਡੀ ਜਿਹੜੀ ਵ- ਵੱਡੀ ਗਿਣਤੀ ਆ, ਤੁਸੀਂ ਆਪਣੀ ਟੀਮ ਨਾਲ ਪਹੁੰਚੇ ਹੋ, ਇਸੇ ਤਰ੍ਹਾਂ ਹੀ ਨਾਲ ਨਾਲ ਸਾਥ ਦਿੰਦੇ ਰਹੋਗੇ ਤੁਸੀਂ?
ਸਾਡੀ ਟੀਮ ਤਾਂ ਚਲੋ ਮਹਾਰਾਜ ਦੀ ਕਿਰਪਾ ਨਾਲ ਜਿੰਨੇ ਯੂਥ ਦੇ ਸਾਥੀ ਨੇ, ਇਹ ਹਰ ਕਿਤੇ ਚੰਗੇ ਕੰਮਾਂ ਲਈ ਅਸੀਂ ਹਰ ਇੱਕ ਦੇ ਨਾਲ ਖੜੇ।
ਕੀ ਮੈਸੇਜ ਕੀ ਹੈ ਸਮਾਜ ਨੂੰ, ਮੈਸੇਜ ਕੀ ਹੈ?
ਇਸ ਤੋਂ ਵਧੀਆ ਮੈਸੇਜ ਨਹੀਂ ਹੋ ਸਕਦਾ ਵੀ ਅੱਜ ਦੇ ਦਿਨ ਚੌਦਾਂ ਤਰੀਕ ਵਾਲੇ ਦਿਨ ਜਿੱਥੇ ਲੋਕ ਤੁਸੀਂ ਦੱਸਿਆ ਹੀ ਆ ਪਾਰਕਾਂ 'ਚ ਮੁੰਡੇ ਇੱਧਰ ਉੱਧਰ ਭੱਜੇ ਫਿਰਦੇ ਆ, ਇੱਥੇ ਬਹੁਤ ਹੀ ਵੱਡੀ ਗਿਣਤੀ ਯੂਥ ਆਇਆ, ਇਹ ਬਹੁਤ ਵਧੀਆ ਮੈਸੇਜ।